ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਸ਼ੁਰੂ ਕੀਤੀ ਗਈ ਹੈ, ਉਸ ਦੀ ਲੜੀ ਦੇ ਵਿੱਚ ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ, ਐਸਐਸਪੀ ਤਰਨਤਾਰਨ ਸ਼੍ਰੀ ਅਭਿਮਨਿਊ ਰਾਣਾ ਜੀ ਵੱਲੋਂ ਜਿੱਥੇ ਸਮਗਲਰਾਂ ਨੂੰ ਗ੍ਰਿਫਤਾਰ ਕਰਨ ਦੀਆਂ ਜਿਹੜੀਆਂ ਸਖਤ ਹਦਾਇਤਾਂ ਆ ਤੇ ਇਹਨਾਂ ਵੱਲੋਂ ਬਣਾਈ ਗਈ ਨਜਾਇਜ਼ ਪ੍ਰਾਪਰਟੀ ਨੂੰ ਅਟੈਚ ਕਰਨ ਦੀਆਂ ਜਿਹੜੀਆਂ ਕਾਰਵਾਈਆਂ, ਉਸ ਲੜੀ ਦੇ ਵਿੱਚ ਅੱਜ ਛੇ ਵਿਅਕਤੀ ਨੇ ਅ, ਤਰਨਤਾਰਨ ਜ਼ਿਲ੍ਹੇ ਨਾਲ ਸੰਬੰਧਿਤ, ਜਿਨ੍ਹਾਂ ਵਿੱਚੋਂ ਪੰਜ ਥਾਣਾ ਖੇਮਕਰਨ ਦੇ ਮਹਿਦੀਪੁਰ ਦੇ ਨੇ ਤੇ ਇੱਕ ਹਵੇਲੀਆਂ ਦਾ। ਟੋਟਲ ਛੇ ਵਿਅਕਤੀਆਂ ਦੇ ਜਿਹੜੇ ਘਰ ਨੇ, ਜਿਨ੍ਹਾਂ ਦੀ ਕੀਮਤ ਦੋ ਕਰੋੜ ਬਿਆਲੀ ਲੱਖ ਤੇ ਦਸ ਹਜ਼ਾਰ ਰੁਪਏ ਬਣਦੀ ਹੈ, ਇਹਨਾਂ ਦੇ ਘਰ ਜਿਹੜੇ ਆ ਉਹ ਫਰੀਜ਼ ਕੀਤੇ ਗਏ ਨੇ। ਇਹਨਾਂ ਦੇ ਜਿਹੜੇ ਕੇਸ ਬਣਾ ਕੇ ਅਠਾਹਠ ਐਫ ਐਨਡੀਪੀਐਸ ਐਕਟ ਤਹਿਤ ਕੰਪੀਟੈਂਟ ਅਥਾਰਟੀ ਨੂੰ ਭੇਜਿਆ ਗਿਆ ਸੀ, ਜੋ ਆਰਡਰ ਜਿਹੜੇ ਰਿਸੀਵ ਹੋ ਗਏ ਨੇ। ਸੋ ਇਸ ਲੜੀ ਦੇ ਵਿੱਚ ਅ, ਜਿਹੜੇ ਆ ਅ, ਇਹਨਾਂ ਦੀ ਫਰੀਜ਼ਿੰਗ ਆਰਡਰ ਨੇ ਜਿਹੜੇ ਕੰਪੀਟੈਂਟ ਅਥਾਰਟੀ ਦੇ, ਇਹਨਾਂ ਦੇ ਘਰਾਂ ਦੇ ਬਾਹਰ ਜਿਹੜਾ ਚਿਪਕਾਏ ਗਏ ਨੇ। ਸੋ ਇਹਦੀ ਜਿਹੜੀ ਫਰਦਰ ਪ੍ਰੋਸੀਡਿੰਗ ਆ, ਸਜ਼ਾ ਹੋਣ ਤੋਂ ਬਾਅਦ ਇਹਨੂੰ ਜਿਹੜਾ ਸੀਜ਼ ਕਰਨ ਦਾ ਕੰਮ ਆ, ਉਹ ਵੀ ਇਹਨੂੰ ਅਮਲੀ ਜਾਮਾ ਲਿਆਇਆ ਜਾਵੇਗਾ। ਮੈਂ ਇੱਥੇ ਦੱਸਣਾ ਚਾਹੁੰਦਾ ਕਿ ਕੁਝ ਵਿਅਕਤੀ ਜਿਹੜੇ ਆ ਕਿਸੇ ਲਾਲਚ ਦੇ ਵਿੱਚ ਆ ਕੇ ਨਸ਼ਿਆਂ ਦੇ ਧੰਦੇ ਦੇ ਵਿੱਚ ਬਲ- ਅ, ਵਿਫਲਤ ਹੋ ਜਾਂਦੇ ਨੇ, ਪਰੰਤੂ ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਜਿਹੜਾ ਐਨਡੀਪੀਐਸ ਐਕਟ ਦਾ ਅਠਾਹਠ ਐਨਡੀਪੀਐਸ ਐਕਟ ਆ, ਉਹਦੇ ਤਹਿਤ ਜਿਹੜੀਆਂ ਇਹਨਾਂ ਨੇ ਅਵੈਧ ਬਣਾਈਆਂ ਗਈਆਂ ਜਾਇਦਾਦਾਂ ਨੇ, ਉਹ ਜ਼ਬਤ ਹੋ ਜਾਣੀਆਂ ਨੇ। ਸੋ ਐਸਐਸਪੀ ਸਾਹਿਬ ਵੱਲੋਂ ਜਿਹੜੀ ਕਾਫੀ ਸਖਤੀ ਨਾਲ ਇਹਦੀ ਪਾਲਣਾ ਕੀਤੀ ਜਾ ਰਹੀ ਹੈ। ਜਿੱਥੇ ਅਸੀਂ ਰੋਜ਼ਾਨਾ ਡਰੋਨਾਂ ਦੀ, ਹੈਰੋਇਨ ਦੀ ਰਿਕਵਰੀ ਕਰ ਰਹੇ ਹਾਂ, ਉੱਥੇ ਇਸ ਧੰਦੇ ਦੇ ਵਿੱਚ ਗ੍ਰਸਤ ਵਿਅਕਤੀਆਂ ਨੂੰ ਗ੍ਰਿਫਤਾਰ ਵੀ ਕਰ ਰਹੇ ਹਾਂ ਤੇ ਉਹਨਾਂ ਵੱਲੋਂ ਬਣਾਈ ਗਈ ਜਿਹੜੀ ਅਵੈਧ ਜਾਇਦਾਦ ਆ, ਉਹਨੂੰ ਕਾਨੂੰਨੀ ਪ੍ਰਕਿਰਿਆ ਰਾਹੀਂ ਜਿਹੜੀ ਹੈ ਇਹਨਾਂ ਨੂੰ ਫਰੀਜ਼ ਤੇ ਸੀਜ਼ ਕਰਵਾ ਰਹੇ ਹਾਂ।
ਸਰ, ਅੱਗੇ ਇਹਨਾਂ ਦੇ ਅਹ, ਮਤਲਬ ਆਮ ਪਬਲਿਕ ਦੇ ਲਈ ਜਾਂ ਕੀ ਮੈਸੇਜ ਹੈ ਵੀ ਕਿਸ ਤਰ੍ਹਾਂ ਰਹਿਤ ਰਿਹਾ ਜਾ?
ਦੇਖੋ, ਅੱਜ ਦਾ ਮੈਸੇਜ ਤੁਸੀਂ ਮੇਰੇ ਨਾਲ ਸੀਗੇ, ਘਰ ਵਾਲਿਆਂ ਦਾ ਰਿਐਕਸ਼ਨ ਤੇ ਪਿੰਡ ਵਾਲਿਆਂ ਦਾ ਰਿਐਕਸ਼ਨ ਤੁਸੀਂ ਵੇਖਿਆ ਹੋਵੇਗਾ। ਅਹ ਇਹਦੇ ਵਿੱਚ ਸਾਨੂੰ ਪਿੰਡ ਦੀ ਪੰਚਾਇਤ, ਸਰਪੰਚ, ਨੰਬਰਦਾਰ ਤੇ ਸਾਰਿਆਂ ਨੇ ਪੂਰਨ ਸਹਿਯੋਗ ਦਿੱਤਾ ਤੇ ਇਹਦੇ ਨਾਲ ਇੱਕ ਮੈਸੇਜ ਜਿਹੜੇ ਅਹ, ਗਲਤ ਧੰਦਿਆਂ ਦੇ ਵਿੱਚ ਇਨਵੋਲਵ ਆ, ਉਹਨਾਂ ਦੇ ਉਹਨਾਂ ਵੱਲ ਜਾਂਦਾ ਹੈ ਕਿ ਇਹਨਾਂ ਕੰਮਾਂ ਦੇ ਵਿੱਚ ਕੁਝ ਨਹੀਂ ਰੱਖਿਆ। ਬਣਾਈਆਂ ਗਈਆਂ ਅਵੈਧ ਜਾਇਦਾਦਾਂ ਇੱਕ ਸੈਕਿੰਡ ਦੇ ਵਿੱਚ ਜਿਹੜੀਆਂ ਨੇ ਉਹ ਸਰਕਾਰੀ ਹੋ ਜਾਂਦੀਆਂ ਨੇ। ਆਪਣੇ ਜਿਹੜੇ ਕਿਰਤ ਕਮਾਈ ਕਰਨ ਤੇ ਇਸ ਧੰਦਿਆਂ ਤੋਂ ਜਿਹੜਾ ਉਹ ਪਿੱਛੇ ਆ ਜਾਣ, ਨਹੀਂ ਤਾਂ ਮੁਕੱਦਮਿਆਂ ਵਿੱਚ ਸਜ਼ਾ ਵੱਖਰੀ ਤੇ ਉਹਨਾਂ ਵੱਲੋਂ ਬਣਾਈਆਂ ਗਈਆਂ ਅਵੈਧ ਜਾਇਦਾਦਾਂ ਜਿਹੜੀਆਂ ਨੇ ਉਹ ਇਸੇ ਤਰੀਕੇ ਨਾਲ ਜ਼ਬਤ ਤੇ ਆਪਣਾ ਜਿਹੜੀਆਂ ਫਰੀਜ਼ ਤੇ ਸੀਜ਼ ਹੋਣਗੀਆਂ।
Thank you sir.